ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕਰਾਂਗੇ ਕਹਾਣੀ ਰੂਹਾਂ ਦਾ ਮੇਲ ਦਾ ਭਾਗ ਦੋ। ਇਸ ਕਹਾਣੀ ਦੀ ਲੇਖਿਕਾ ਨੇ ਪਰਵਿੰਦਰ ਕੌਰ ਜੀ। ਜਸਲੀਨ ਨੂੰ ਸਾਰੀ ਰਾਤ ਚੱਜ ਨਾਲ ਨੀਂਦ ਵੀ ਨਹੀਂ ਆਈ। ਸਾਰੀ ਰਾਤ ਉਸ ਦੀ ਸੋਚਾਂ ਦੀ ਉਧੇੜ ਬੁਣ 'ਚ ਹੀ ਲੰਘ ਗਈ। ਜਸਲੀਨ ਜਲਦੀ ਨਾਲ ਉੱਠ ਨਹਾ ਧੋ ਕੇ ਤਿਆਰ ਹੋ ਗਈ। ਅੱਜ ਉਸਨੇ ਤਿਆਰ ਹੋਣ ਵਿੱਚ ਪਹਿਲੇ ਨਾਲੋਂ ਕੁਝ ਜ਼ਿਆਦਾ ਸਮਾਂ ਲਗਾਇਆ। ਉਸਦੇ ਅੰਦਰ ਇੱਕ ਅਜੀਬ ਜਿਹੀ ਖੁਸ਼ੀ ਦੇ ਨਾਲ-ਨਾਲ ਘੁਟਨ ਵੀ ਸੀ। ਇਸੇ ਦੁਚਿੱਤੀ ਵਿੱਚ ਖੜ੍ਹੀ ਜਸਲੀਨ ਤਿਆਰ ਹੋ ਕੇ ਆਪਣੇ ਆਪ ਨੂੰ ਸ਼ੀਸ਼ੇ ਸਾਹਮਣੇ ਖੜ੍ਹੀ ਨਿਹਾਰ ਰਹੀ ਸੀ ਤੇ ਅਚਾਨਕ ਮੰਮੀ ਜਸਲੀਨ ਨੂੰ ਆਵਾਜ਼ ਲਗਾ ਅੰਦਰ ਆ ਗਏ ਤੇ ਕਹਿਣ ਲੱਗੇ, ਅੱਜ ਤਾਂ ਹੋਰ ਵੀ ਸੋਹਣੀ ਲੱਗ ਰਹੀ ਹੈ ਮੇਰੀ ਧੀ, ਨਜ਼ਰ ਨਾ ਲਵਾ ਲਈਂ ਕਿਤੇ। ਆਪ ਤਾਂ ਕਹਿੰਦੇ ਸੀ ਚੱਜ ਨਾਲ ਤਿਆਰ ਹੋ ਕੇ ਜਾਇਆ ਕਰ ਦਫ਼ਤਰ, ਹੁਣ ਆਪ ਹੀ ਮੰਮੀ ਨੂੰ ਆਖਦੀ ਹੈ। ਜਸਲੀਨ ਮੂੰਹ ਜਿਹਾ ਬਣਾ ਕੇ, ਲੈ ਜਿਸ ਦਿਨ ਜ਼ਿਆਦਾ ਸੋਹਣੀ ਲੱਗੇਂਗੀ ਉਸ ਦਿਨ ਤਾਂ ਕਹਿਣਾ ਹੀ ਪੈਣਾ ਹੈ ਫਿਰ, ਚੱਲ ਕਮਲੀ ਨਾ ਹੋਵੇ ਤਾਂ। ਮੰਮੀ, ਪਾਪਾ ਨਾਲ ਤੁਹਾਡੀ ਹੋਈ ਗੱਲ? ਉਹ ਹਾਂ ਸੱਚ, ਤੇਰੇ ਸੋਹਣੇ ਲੱਗਣ ਦੇ ਚੱਕਰ 'ਚ ਮੈਂ ਦੱਸਣਾ ਹੀ ਭੁੱਲ ਗਈ। ਕੀ ਕਿਹਾ ਪਾਪਾ ਨੇ? ਇਹੀ ਕਿ ਅਸੀਂ ਨਹੀਂ ਉੱਥੇ ਰਿਸ਼ਤਾ ਕਰਨਾ। ਠੀਕ ਹੈ ਮੰਮੀ ਜੀ, ਫਿਰ ਮੈਂ ਅੱਜ ਤੋਂ ਬਾਅਦ ਦਫ਼ਤਰ ਨਹੀਂ ਜਾਣਾ, ਕਿਧਰੇ ਹੋਰ ਦੇਖ ਲੂੰ ਕੰਮ। ਕਹਿ ਕੇ ਜਸਲੀਨ ਨੇ ਦੂਜੇ ਪਾਸੇ ਮੂੰਹ ਘੁਮਾਇਆ ਤੇ ਉਸਦੇ ਤਿੱਖੇ ਗੋਲ-ਗੋਲ ਨੈਣਾਂ ਵਿੱਚੋਂ ਨੀਰ ਵਗ ਤੁਰਿਆ, ਜਿਵੇਂ ਉਹ ਅੰਦਰੋਂ ਭਰੀ ਪਈ ਸੀ ਤੇ ਇੰਨਾ ਸੁਣ ਉਸਦੇ ਹੰਝੂਆਂ ਦਾ ਹੜ੍ਹ ਆ ਗਿਆ। ਇੱਧਰ ਮੂੰਹ ਘੁਮਾ, ਤੂੰ ਰੋ ਰਹੀ ਹੈ? ਨਹੀਂ ਮੰਮੀ ਜੀ, ਇਹ ਤਾਂ ਉਂਝ ਹੀ। ਉਹ ਲੈ ਦੱਸ ਮੇਰੀ ਧੀ, ਮੈਂ ਤਾਂ ਮਜ਼ਾਕ ਕਰਦੀ ਸੀ ਤੇਰੇ ਨਾਲ। ਫਿਰ ਹੋਰ ਕੀ ਆਖਿਆ ਪਾਪਾ ਨੇ? ਹੰਝੂ ਪੂੰਝਦੇ ਹੋਏ। ਉਹਨਾਂ ਨੇ ਆਖਿਆ ਕਿ ਸਾਨੂੰ ਇੱਥੇ ਰਿਸ਼ਤੇ ਕਰਨ ਵਿੱਚ ਕੋਈ ਦਿੱਕਤ ਨਹੀਂ, ਪਰ ਮੈਨੂੰ ਕਿਹਾ ਹੈ ਗੁਰਤੇਜ ਨਾਲ ਗੱਲ ਕਰਨ ਨੂੰ। ਕਹਿੰਦੇ ਬੱਚੇ ਨਹੀਂ ਆਪਸ ਵਿੱਚ ਕੋਈ ਗੱਲ ਕਰਨਗੇ। ਗੁਰਤੇਜ ਨਾਲ ਮੈਂ ਆਪ ਗੱਲ ਕਰਾਂਗੀ। ਉਸਨੂੰ ਦਫ਼ਤਰ ਜਾ ਕੇ ਆਖ ਦੇਵੀਂ ਕਿ ਜਦੋਂ ਵੀ ਫ੍ਰੀ ਹੋਵੇ ਤਾਂ ਮੇਰੇ ਨਾਲ ਫੋਨ 'ਤੇ ਗੱਲ ਕਰ ਲਵੇ। ਠੀਕ ਹੈ ਮੰਮੀ ਜੀ। ਚੱਲ ਹੁਣ ਤਾਂ ਹੱਸ ਪੈ। ਜਸਲੀਨ ਦੇ ਮੰਮੀ ਨੇ ਗਲਵੱਕੜੀ 'ਚ ਲੈ ਉਸਦਾ ਮੱਥਾ ਚੁੰਮਿਆ। ਜਸਲੀਨ ਦਫ਼ਤਰ ਪਹੁੰਚ ਜਾਂਦੀ। ਅੱਜ ਪਹਿਲਾਂ ਹੀ ਗੁਰਤੇਜ ਉਸਦਾ ਇੰਤਜ਼ਾਰ ਬਹੁਤ ਬੇਸਬਰੀ ਨਾਲ ਕਰ ਰਿਹਾ ਸੀ। ਬਹੁਤ ਔਖੀਆਂ ਉਸਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਜਦੋਂ ਜਸਲੀਨ ਉਸਦੇ ਸਾਹਮਣੇ ਆਈ। ਆ ਗਏ ਮੈਡਮ ਜੀ? ਅੱਜ ਲੇਟ ਆ ਜਸਲੀਨ ਕੌਰੇ। ਟਾਈਮ ਚੈੱਕ ਕਰੋ ਜੀ। ਟਾਈਮ ਤਾਂ ਸਹੀ ਹੈ, ਲੱਗਦਾ ਮੈਨੂੰ ਇੰਤਜ਼ਾਰ ਕਰਦੇ ਨੂੰ ਟਾਈਮ ਜ਼ਿਆਦਾ ਹੋ ਗਿਆ। ਅੱਛਾ ਜੀ। ਹਾਂਜੀ, ਨਾਲੇ ਹੁਣ ਮੈਥੋਂ ਅੱਖਾਂ ਨਾਲ ਨਹੀਂ ਗੱਲਾਂ ਹੋਣੀਆਂ, ਕਿਰਪਾ ਕਰਕੇ ਆਪਣੀ ਬੰਦ ਜ਼ੁਬਾਨ ਦੇ ਤਾਲੇ ਖੋਲ੍ਹੋ ਮੈਡਮ ਜੀ। ਅੱਛਾ, ਹਾਂ ਸੱਚ, ਇੱਕ ਖੁਸ਼ਖਬਰੀ ਦੱਸਾਂ। ਜੀ ਦੱਸੋ। ਪਹਿਲਾਂ ਮੈਨੂੰ ਆਪਣੇ ਹਾਂ ਦੇ ਜਵਾਬ ਨਾਲ ਤਾਂ ਖੁਸ਼ ਕਰ ਦੇ। ਬੜੀ ਕਾਹਲੀ ਹੈ ਤੁਹਾਨੂੰ ਜਵਾਬ ਸੁਣਨ ਦੀ। ਹੱਦ ਹੀ ਹੋ ਗਈ ਯਾਰ ਤੇਰੇ ਵਾਲੀ, ਇੱਕ ਸਾਲ ਹੋ ਗਿਆ ਸਬਰ ਕਰਕੇ ਬੈਠੇ ਨੂੰ, ਹੱਲੇ ਵੀ ਆਖੀ ਜਾਂਦੀ ਐ ਕਾਹਲੀ ਹੈ ਮੈਨੂੰ। ਅੱਛਾ ਪਹਿਲਾਂ ਦੱਸੋ ਕੀ ਖੁਸ਼ਖਬਰੀ ਹੈ? ਮੈਨੂੰ ਸ਼ਹਿਰ ਦੇ ਕਾਲਜ ਵਿੱਚ ਨੌਕਰੀ ਮਿਲ ਗਈ, ਪੈਂਹਠ ਹਜ਼ਾਰ ਤਨਖਾਹ ਹੈ, ਕਾਲਜ ਦੀ ਮੈਸ ਦੀ ਸਾਰੀ ਜ਼ਿੰਮੇਵਾਰੀ ਮਿਲੀ ਹੈ ਮੈਨੂੰ।
ਸੱਚੀ? ਬਹੁਤ ਵਧੀਆ, ਬਹੁਤ ਬਹੁਤ ਵਧਾਈ ਫਿਰ ਤੁਹਾਨੂੰ। ਹਾਂ ਹਾਂ, ਤੈਨੂੰ ਵੀ। ਚੱਲ ਹੁਣ ਦੱਸ ਦੇ ਨਾ, ਹੋਰ ਕਿੰਨਾ ਇੰਤਜ਼ਾਰ ਕਰਵਾਏਂਗੀ ਮੇਰੀ? ਕਹਿੰਦਾ ਕਹਿੰਦਾ ਰੁਕ ਜਾਂਦਾ ਏ। ਜਸਲੀਨ ਨੇ ਆਪਣੀ ਮੰਮੀ ਨਾਲ ਹੋਈ ਸਾਰੀ ਗੱਲਬਾਤ ਗੁਰਤੇਜ ਨੂੰ ਇਨ ਬਿਨ ਬਿਆਨ ਕਰ ਦਿੱਤੀ। ਗੁਰਤੇਜ ਹੈਰਾਨ ਹੋਇਆ, ਇੱਕਦਮ ਕੁਰਸੀ ਤੋਂ ਖੜ੍ਹਾ ਹੋ ਗਿਆ ਤੇ ਮੱਥੇ ਉੱਤੇ ਹੱਥ ਰੱਖ ਹੱਥ ਮਾਰ ਬੋਲਿਆ, ਮੈਂ ਤੇਥੋਂ ਤੇਰੇ ਦਿਲ ਦਾ ਹਾਲ ਪੁੱਛਿਆ ਸੀ ਕਮਲੀਏ, ਤੂੰ ਮੈਨੂੰ ਚਾਹੁੰਦੀ ਐ ਕਿ ਨਹੀਂ? ਤੇਰੀ ਹਾਂ ਦਾ ਜਵਾਬ ਉਡੀਕਦਾ ਸੀ ਮੈਂ ਤਾਂ, ਬਾਕੀ ਤਾਂ ਸਭ ਆਪੇ ਸੰਭਾਲ ਲੈਂਦਾ ਮੈਂ। ਪਰ ਮੇਰੇ ਲਈ ਮੇਰੇ ਨਾਲ ਨਾਲ ਘਰਦਿਆਂ ਦੀ ਰਜ਼ਾਮੰਦੀ ਜ਼ਿਆਦਾ ਜ਼ਰੂਰੀ ਸੀ ਗੁਰਤੇਜ। ਹਾਏ ਸ਼ੁਕਰ ਹੈ, ਕੁਛ ਤਾਂ ਬੋਲੀ ਤੂੰ। ਤੁਹਾਡੇ ਵੱਲੋਂ ਤਾਂ ਮੈਂ ਹਾਂ ਸਮਝਾਂ ਨਾ ਪੱਕਾ? ਸ਼ਰਮਾ ਕੇ ਦੋ ਮੂੰਹ ਦੂਜੇ ਪਾਸੇ ਕਰ ਲੈਂਦੀ ਹੈ। ਹਾਏ ਓ ਰੱਬਾ, ਮੈਨੂੰ ਤਾਂ ਯਕੀਨ ਨਹੀਂ ਹੁੰਦਾ ਪਿਆ। ਜਸਲੀਨ ਕੌਰੇ, ਸਰਦਾਰਨੀ ਤਾਂ ਤੂੰ ਮੇਰੀ ਬਣੇਂਗੀ, ਤੇਰੇ ਨਾਲ ਇਕਰਾਰ ਰਿਹਾ ਮੇਰਾ। ਹਾਲੇ ਬਹੁਤ ਹਵਾ 'ਚ ਉੱਡਣ ਦੀ ਲੋੜ ਨਹੀਂ ਆ। ਮੰਮੀ ਨਾਲ ਵੀ ਤੁਸੀਂ ਗੱਲ ਕਰਨੀ ਆ, ਉਸ ਤੋਂ ਬਾਅਦ ਆਪਣੇ ਪਰਿਵਾਰ ਨਾਲ। ਜੇ ਕਿਸੇ ਇੱਕ ਨੂੰ ਵੀ ਸਾਡੇ ਰਿਸ਼ਤੇ ਤੋਂ ਇਤਰਾਜ਼ ਹੋਇਆ ਤਾਂ ਮੈਂ ਕਦੇ ਤੁਹਾਡਾ ਹੱਥ ਨਹੀਂ ਫੜਨਾ। ਅੱਛਾ ਜੀ, ਚਲੋ ਦੇਖਦੇ ਹਾਂ ਫਿਰ ਰੱਬ ਕੀ ਕੀ ਕਰਾਉਂਦਾ। ਜਸਲੀਨ ਆਪਣਾ ਕੰਮ ਕਰਨ ਲੱਗ ਜਾਂਦੀ ਹੈ ਤੇ ਗੁਰਤੇਜ ਨੂੰ ਉੱਥੋਂ ਜਾਣ ਲਈ ਆਖ ਦਿੰਦੀ ਹੈ। ਗੁਰਤੇਜ ਭਾਵੇਂ ਜਾਣਾ ਨਹੀਂ ਚਾਹੁੰਦਾ ਸੀ, ਪਰ ਸਮੇਂ ਦੀ ਨਜ਼ਾਕਤ ਨੂੰ ਸਮਝਿਆ ਉਹ ਦਿਲ ਉੱਤੇ ਪੱਥਰ ਰੱਖ ਉੱਥੋਂ ਚਲਾ ਗਿਆ। ਗੁਰਤੇਜ ਆਪਣੇ ਦਿਮਾਗ ਵਿੱਚ ਸਕੀਮਾਂ ਕੱਢ ਰਿਹਾ ਸੀ ਕਿ ਸਭ ਤੋਂ ਪਹਿਲਾਂ ਕੀ ਕੀ ਕੀਤਾ ਜਾਵੇ। ਇਹ ਇਸ਼ਕ ਦਾ ਐਸਾ ਰੋਗ ਅਵੱਲਾ, ਪੱਲੇ ਕੱਖ ਨਾ ਛੱਡਦਾ। ਦਿਲ ਚੰਦਰਾ ਬਸ ਸਿਰਫ ਮਾਹੀ ਦੇ ਦਰਸ਼ਨ ਕਰਨ ਨੂੰ ਕਰਦਾ। ਗੁਰਤੇਜ ਨੇ ਸੋਚਿਆ ਕਿ ਜੇਕਰ ਸਿੱਧਾ ਜਸਲੀਨ ਦੇ ਮੰਮੀ ਨਾਲ ਗੱਲ ਕਰਾਂਗਾ ਤਾਂ ਉਹਨਾਂ ਨੇ ਇਹ ਸਵਾਲ ਜ਼ਰੂਰ ਪੁੱਛਣਾ ਹੈ ਕਿ ਤੁਹਾਡੇ ਘਰ ਦੇ ਮੰਨ ਜਾਣਗੇ ਤਾਂ ਸਾਨੂੰ ਮਨਜ਼ੂਰ ਹੈ। ਇਸ ਲਈ ਉਸਨੇ ਸਭ ਤੋਂ ਪਹਿਲਾਂ ਆਪਣੇ ਪਾਪਾ ਹਰਜੀਤ ਸਿੰਘ ਨਾਲ ਗੱਲ ਕਰਨੀ ਠੀਕ ਸਮਝੀ। ਗੁਰਤੇਜ ਨੇ ਹਰਜੀਤ ਹਰਜੀਤ ਸਿੰਘ ਨੂੰ ਫੋਨ 'ਤੇ ਆਖਿਆ, ਪਾਪਾ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਗੱਲ ਵੀ ਦਫ਼ਤਰ ਬਹਿ ਕੇ ਕਰਨੀ ਹੈ, ਮੰਮੀ ਸਾਹਮਣੇ ਨਹੀਂ ਕਰਨੀ। ਜਦੋਂ ਵੀ ਘਰ ਆਓ ਤਾਂ ਇੱਕ ਵਾਰੀ ਮੈਨੂੰ ਸ਼ਾਮ ਨੂੰ ਦਫ਼ਤਰ 'ਚ ਹੀ ਮਿਲ ਲਿਓ। ਹਰਜੀਤ ਸਿੰਘ ਨੇ ਕਿਹਾ, ਠੀਕ ਹੈ ਬੇਟਾ, ਪਰ ਇਹੋ ਜਿਹੀ ਕੀ ਜ਼ਰੂਰੀ ਗੱਲ ਹੈ? ਪਾਪਾ ਫੋਨ 'ਤੇ ਨਹੀਂ ਕਰ ਸਕਦਾ, ਸਮਝੋ ਪਲੀਜ਼। ਓਕੇ ਪੁੱਤਰ, ਸ਼ਾਮ ਨੂੰ ਕਰਦੇ ਹਾਂ ਗੱਲ। ਹਰਜੀਤ ਸਿੰਘ ਵੀ ਗਹਿਰਾਈਆਂ ਸੋਚਾਂ ਵਿੱਚ ਗੁਆਚ ਗਿਆ ਕਿ ਆਖਰ ਗੱਲ ਕੀ ਹੋਣੀ। ਗੁਰਤੇਜ ਨੇ ਪਹਿਲੀ ਵਾਰ ਜਸਲੀਨ ਨੂੰ ਮੈਸੇਜ ਕੀਤਾ, ਹੈਲੋ ਸੋਹਣੀਏ। ਹੈਲੋ ਜੀ, ਮੈਨੂੰ ਇੱਦਾਂ ਨਾ ਬੋਲੋ। ਕਿਉਂ ਨਾ ਬੋਲੋ? ਹਾਲੇ ਸਾਡਾ ਰਿਸ਼ਤਾ ਨਹੀਂ ਹੋਇਆ, ਰਿਸ਼ਤਾ ਵੀ ਹੋ ਜੂ ਤੇ ਵਿਆਹ ਕੇ ਵੀ ਤੈਨੂੰ ਹੀ ਲੈ ਕੇ ਜਾਊਂ। ਆਖਿਰ ਸਾਡਾ ਏਅਰਟੈਲ ਸਟੋਰ ਵੀ ਤਾਂ ਤੂੰ ਹੀ ਚਲਾਉਣਾ ਏ। ਹੁਣ ਤੱਕ ਕਿੰਨੀ ਵਧੀਆ ਸਰਵਿਸ ਦੇ ਰਹੀ ਤੇਰੀ, ਕਿਸੇ ਹੋਰ ਨੂੰ ਰੱਖ ਕੇ ਅਸੀਂ ਘਾਟਾ ਥੋੜ੍ਹੀ ਪਾਉਣਾ ਹੈ। ਅੱਛਾ ਜੀ। ਹਾਂਜੀ, ਤੈਨੂੰ ਪਿਆਰ ਵੀ ਨਹੀਂ ਕਰਨਾ ਆਉਂਦਾ ਕਮਲੀ ਜਿਹੀ ਨੂੰ, ਨਾ ਕਰਨਾ ਆਉਂਦਾ ਨਾ ਜਤਾਉਣਾ ਆਉਂਦਾ। ਤੁਸੀਂ ਮੰਮੀ ਜੀ ਨਾਲ ਕਦੋਂ ਗੱਲ ਕਰੋਗੇ? ਅੱਛਾ ਜੀ, ਬੜੀ ਕਾਹਲੀ ਹੈ ਤੁਹਾਨੂੰ, ਮੈਂ ਤਾਂ ਉਂਝ ਹੀ ਪੁੱਛਿਆ ਸੀ। ਕੱਲ੍ਹ ਨੂੰ ਮੰਮੀ ਜੀ ਨਾਲ ਗੱਲਬਾਤ ਕਰਾਂਗਾ, ਅੱਜ ਮੈਂ ਆਪਣੇ ਪਾਪਾ ਨਾਲ ਸਾਡੇ ਬਾਰੇ ਗੱਲ ਕਰਾਂਗਾ।
ਹਾਏ, ਮੈਨੂੰ ਬਹੁਤ ਡਰ ਲੱਗੀ ਜਾਂਦਾ ਏ। ਇੱਕ ਤਾਂ ਡਰਨ ਪਹਿਲਾਂ ਲੱਗ ਜਾਂਦੀ ਹਾਂ। ਮੈਨੂੰ ਤਾਂ ਨਹੀਂ ਜ਼ਰਾ ਵੀ ਡਰ ਲੱਗਦਾ। ਸਾਡੇ 'ਚ ਕਿਹੜਾ ਕੋਈ ਕਮੀ ਆ ਦੋਵਾਂ 'ਚ। ਡਰਨਾ ਨਹੀਂ, ਸਭ ਸਹੀ ਹੋਊਗਾ। ਓਕੇ ਜੀ। ਅੱਛਾ ਮੇਰੀ ਗੱਲ ਸੁਣ। ਹਾਂਜੀ। ਮੈਂ ਤਾਂ ਤੈਥੋਂ ਹਾਂ ਕਰਵਾਉਣ ਦੀ ਸੋਚ ਕੇ ਬੈਠਾ ਸੀ, ਤੂੰ ਤਾਂ ਮੰਮੀ ਡੈਡੀ ਦੀ ਵੀ ਹਾਂ ਕਰਵਾ ਕੇ ਲੈ ਆਈ ਐਂ। ਮੈਨੂੰ ਤਾਂ ਪਤਾ ਨਹੀਂ ਸੀ ਕਿ ਤੂੰ ਇੰਨਾ ਪਿਆਰ ਕਰਦੀ ਐਂ ਮੈਨੂੰ। ਨਹੀਂ ਜੀ, ਉਹ ਤਾਂ ਜਿੱਦਾਂ ਉਹਨਾਂ ਨੇ ਕਹਿਣਾ ਸੀ ਮੈਂ ਉਵੇਂ ਹੀ ਕਰਨਾ ਸੀ ਨਾ। ਚੱਲ ਫਿਰ ਵੀ ਸ਼ੁਕਰ ਆ ਰੱਬ ਦਾ, ਤੇਰਾ ਬਹੁਤ ਧੰਨਵਾਦ। I love you. ਜੇ ਮੈਨੂੰ ਪਤਾ ਹੁੰਦਾ ਕਿ ਮੰਮੀ ਡੈਡੀ ਜੀ ਇੰਨੀ ਜਲਦੀ ਸਾਡੇ ਰਿਸ਼ਤੇ ਲਈ ਹਾਂ ਕਰ ਦੇਣਗੇ ਤਾਂ ਮੈਂ ਪਾਪਾ ਨਾਲ ਪਹਿਲਾਂ ਗੱਲ ਕਰਕੇ ਰੱਖਦਾ। ਖੈਰ ਕੋਈ ਨਾ, ਅੱਜ ਪਾਪਾ ਨਾਲ ਗੱਲ ਕਰਕੇ ਕੱਲ੍ਹ ਨੂੰ ਉੱਧਰ ਮੰਮੀ ਜੀ ਨਾਲ ਗੱਲ ਕਰ ਲੂੰ। ਉਹਨਾਂ ਨੂੰ ਮੇਰਾ ਸੁਨੇਹਾ ਲਾ ਦੇਵੀਂ। ਜਸਲੀਨ ਨੇ ਅੱਗੋਂ ਕੋਈ ਜਵਾਬ ਨਾ ਭੇਜਿਆ। ਗੁਰਤੇਜ ਨੂੰ ਲੱਗਿਆ ਕਿਧਰੇ ਗੁੱਸਾ ਨਾ ਕਰ ਗਈ ਹੋਵੇ। ਉਸਨੇ ਫਿਰ ਮੈਸੇਜ ਕੀਤਾ, ਕੀ ਗੱਲ ਜਸਲੀਨ ਕੌਰੇ, ਗੁੱਸਾ ਤਾਂ ਨਹੀਂ ਕਰ ਗਈ ਕਿਤੇ? ਨਾ ਜੀ, ਬਸ ਅਸੀਂ ਸਾਰੇ ਇਕੱਠੇ ਬੈਠੇ ਹਾਂ। ਓਕੇ ਜੀ, ਮਾਰੋ ਤੁਸੀਂ ਗੱਲਾਂ। ਪਾਪਾ ਨਾਲ ਮੇਰੀ ਜੋ ਵੀ ਗੱਲ ਹੋਵੇਗੀ ਕੱਲ੍ਹ ਤੈਨੂੰ ਦਫ਼ਤਰ ਦੱਸੂੰ। ਬੇਫਿਕਰ ਹੋ ਕੇ ਸੌਂ ਜਾਈਂ। ਠੀਕ ਹੈ ਜੀ। ਪਲੀਜ਼ ਤਰੀਕੇ ਜਿਹੇ ਨਾਲ ਗੱਲ ਕਰ ਲਿਓ ਅੰਕਲ ਜੀ ਨਾਲ। ਸੋਚ-ਸੋਚ ਕੇ ਮੇਰਾ ਕਲੇਜਾ ਬਾਹਰ ਨੂੰ ਆਈ ਜਾਂਦਾ ਏ। ਤੈਨੂੰ ਕਿਹਾ ਨਾ ਸਭ ਠੀਕ ਹੋਊ, ਸਭ ਨੇ ਮੰਨ ਜਾਣਾ ਏ। ਜੀ, ਟੇਕ ਕੇਅਰ। ਕਾਲਜ ਦੀ ਕੰਟੀਨ ਤੋਂ ਗੁਰਤੇਜ ਦੇ ਪਾਪਾ ਘਰ ਜਾ ਕੇ ਤਰੋ-ਤਾਜ਼ਾ ਹੋ ਕੇ ਦਫ਼ਤਰ ਵਿੱਚ ਆ ਕੇ ਬਹਿ ਜਾਂਦੇ ਹਨ ਤੇ ਗੁਰਤੇਜ ਤਾਂ ਪਹਿਲਾਂ ਹੀ ਉਹਨਾਂ ਦੇ ਆਉਣ ਦੀ ਉਡੀਕ ਵਿੱਚ ਪੂਰੀ ਤਿਆਰੀ ਕਰਕੇ ਬੈਠਾ ਹੁੰਦਾ ਏ। ਸ਼ਾਮ ਦੇ ਸੱਤ ਵੱਜ ਰਹੇ ਸਨ। ਹਰਜੀਤ ਸਿੰਘ ਦੇ ਸਾਹਮਣੇ ਕੁਰਸੀ ਉੱਤੇ ਬਹਿ ਗੁਰਤੇਜ ਪਹਿਲਾਂ ਪਹਿਲ ਤਾਂ ਕਾਲਜ ਦੀ ਕੰਟੀਨ ਬਾਰੇ, ਕਾਲਜ ਦੇ ਹਾਲਾਤ ਬਾਰੇ ਜਾਣਕਾਰੀ ਲੈਂਦਾ, ਮਗਰੋਂ ਮੇਜ਼ ਉੱਤੇ ਪਏ ਪੇਪਰ ਵੇਟ ਨਾਲ ਖੇਡਣ ਲੱਗ ਪੈਂਦਾ ਏ। ਬਹੁਤ ਦਲੇਰੀ ਕਰਕੇ ਬੈਠਾ ਸੀ, ਪਰ ਬਾਪੂ ਨੂੰ ਸਾਹਮਣੇ ਦੇਖ ਅੱਖਾਂ ਵੀ ਉਤਾਂਹ ਨਹੀਂ ਚੁੱਕੀਆਂ ਜਾਂਦੀਆਂ ਸਨ। ਉਸ ਦੇ ਮੂੰਹ ਦਾ ਰੰਗ ਜਿਹਾ ਉੱਡਿਆ ਦੇਖ ਹਰਜੀਤ ਸਿੰਘ ਆਪ ਹੀ ਅੱਗੇ ਗੱਲ ਤੋਰਦਾ ਏ। ਉਹ ਹਾਂ ਬਈ ਦੱਸ, ਉਹ ਹਾਂ ਬਈ ਸ਼ੇਰਾ, ਤੂੰ ਤਾਂ ਕੋਈ ਜ਼ਰੂਰੀ ਗੱਲ ਕਰਨੀ ਸੀ ਮੇਰੇ ਨਾਲ। ਹੁਣ ਦੱਸ ਵੀ ਕਿਹੋ ਜਿਹੀ ਜ਼ਰੂਰੀ ਗੱਲ ਐ? ਕੋਈ ਡਰਾਉਣੀ ਚੀਜ਼ ਤਾਂ ਨਹੀਂ ਦੇਖ ਲਈ ਤੂੰ ਕਿਧਰੇ? ਆਪਣੇ ਮੂੰਹ ਦੀ ਰੰਗਤ ਤਾਂ ਦੇਖ ਜ਼ਰਾ। ਨਾ ਜੀ ਪਾਪਾ, ਗੱਲ ਇੱਦਾਂ ਆ ਜੀ ਕਿ। ਰੁਕ ਕਾਹਤੋਂ ਗਿਆ ਏਂ? ਚੱਲ ਬੋਲ ਵੀ ਪੈ ਹੁਣ, ਸਭ ਸੁੱਖ ਤਾਂ ਹੈ ਨਾ? ਪਾਪਾ, ਆਪਣੇ ਦਫ਼ਤਰ ਜਿਹੜੀ ਕੁੜੀ ਆਉਂਦੀ ਹੈ ਜਸਲੀਨ। ਹਾਂ ਹਾਂ, ਕੀ ਹੋਇਆ ਉਹਨੂੰ? ਠੀਕ ਠਾਕ ਆ? ਹਾਂਜੀ ਠੀਕ ਹੈ। ਕਿਤੇ ਕੰਮ ਤੋਂ ਤਾਂ ਨਹੀਂ ਜਵਾਬ ਦੇ ਗਈ? ਨਾ ਜੀ। ਫਿਰ ਠੀਕ ਵੀ ਫਿਰ ਠੀਕ ਵੀ ਆ, ਦਫ਼ਤਰ ਵੀ ਆਉਂਦੀ ਹੈ, ਹੋਰ ਕੀ ਗੱਲ ਹੈ ਫਿਰ? ਪਾਪਾ, ਮੈਨੂੰ ਉਹ ਕੁੜੀ ਪਸੰਦ ਆ। ਗੁਰਤੇਜ ਕੁਰਸੀ ਪਿੱਛੇ ਨੂੰ ਕਰਕੇ ਧੌਣ ਬਿਲਕੁਲ ਥੱਲੇ ਸੁੱਟ ਕੇ ਬਹਿ ਗਿਆ। ਅੱਛਾ ਇਹ ਗੱਲ ਹੈ, ਡਰੀ ਕਾਹਤੋਂ ਜਾਂਦਾ ਏਂ? ਤੂੰ ਪੁੱਤਰ ਮੇਰੇ ਨਾਲ ਹੀ ਗੱਲ ਕਰ ਰਿਹਾ ਏਂ। ਆਪਣੇ ਮਾਂ-ਪਿਓ ਨਾਲ ਕੋਈ ਗੱਲ ਸਾਂਝੀ ਕਰਨ ਦਾ ਹਰ ਇੱਕ ਪੁੱਤ ਨੂੰ ਹੱਕ ਹੈ। ਤੂੰ ਤਾਂ ਐਵੇਂ ਡਰੀ ਜਾਂਦਾ ਜਿਵੇਂ ਤੂੰ ਜਸਲੀਨ ਨੂੰ ਘਰੋਂ ਕੱਢ ਲਿਆਇਆ ਹੋਵੇਂ। ਨਾ ਜੀ ਪਾਪਾ, ਪਰ ਤੁਸੀਂ ਮੈਥੋਂ ਵੱਡੇ ਹੋ, ਆਪਣੇ ਦਿਲ ਦੀ ਗੱਲ ਦੱਸਣੀ ਸੀ ਤੁਹਾਨੂੰ, ਬਸ। ਅੱਗੇ ਤੁਹਾਡਾ ਜੋ ਵੀ ਫੈਸਲਾ ਸਿਰ ਪ੍ਰਵਾਨ। ਆ ਓਏ ਪੁੱਤਰਾ, ਤੇਰੀ ਇਸ ਗੱਲ ਨੇ ਤਾਂ ਮੇਰੀ ਛਾਤੀ ਹੋਰ ਵੀ ਚੌੜੀ ਕਰਤੀ।
ਹਰਜੀਤ ਸਿੰਘ ਦੇ ਸਾਹਮਣੇ ਗੁਰਤੇਜ ਖੜ੍ਹਾ ਹੋ ਗਿਆ ਤੇ ਦੋਵਾਂ ਨੇ ਇੱਕ ਦੂਜੇ ਨੂੰ ਗਲਵੱਕੜੀ ਵਿੱਚ ਘੁੱਟ ਲਿਆ। ਅੱਛਾ, ਜਸਲੀਨ ਨਾਲ ਕਰ ਲਈ ਫਿਰ ਸਾਰੀ ਗੱਲਬਾਤ? ਹਾਂਜੀ, ਉਹ ਵੀ ਮਾਂ ਦੀ ਧੀ ਪੱਕੀ ਨਿਕਲੀ ਜੀ। ਕੀ ਗੱਲ ਹੋਈ? ਆਪਣੇ ਮੰਮੀ ਪਾਪਾ ਦੀ ਹਾਂ ਕਰਵਾ ਕੇ ਹੀ ਹਾਂ ਕੀਤੀ ਹੈ ਉਹਨੇ ਰਿਸ਼ਤੇ ਲਈ। ਵਾਹ ਪੁੱਤਰਾ, ਤੂੰ ਤਾਂ ਬਹੁਤ ਤੇਜ਼ ਨਿਕਲਿਆ ਫਿਰ। ਜਾ ਹਿਸਾਬ ਲਾ ਕੇ ਤੇਰੀ ਕਿਸਮਤ ਤੇਜ਼ ਨਿਕਲੀ। ਹੈਂ, ਕੀ ਕਹਿਣੇ? ਪਾਪਾ, ਉਹਨਾਂ ਨੂੰ ਰਿਸ਼ਤਾ ਕਰਨ 'ਚ ਉਂਝ ਕੋਈ ਸਮੱਸਿਆ ਨਹੀਂ, ਪਰ ਉਹ ਇਸ ਗੱਲ ਤੋਂ ਥੋੜ੍ਹਾ ਜਿਹਾ ਘਬਰਾ ਰਹੇ ਨੇ ਕਿ ਹੈਸੀਅਤ 'ਚ ਸਾਡੇ ਨਾਲੋਂ ਨੀਵੇਂ ਨੇ ਤੇ ਦੂਜਾ ਜਸਲੀਨ ਦਫ਼ਤਰ ਕੰਮ ਕਰਦੀ ਹੈ, ਲੋਕ ਸਾਡੇ ਦੋਵਾਂ ਬਾਰੇ ਗੱਲਾਂ ਬਣਾਉਣਗੇ। ਪੁੱਤਰ, ਉੱਚਾ ਨੀਵਾਂ ਕੋਈ ਨਹੀਂ ਹੁੰਦਾ, ਸਮਾਂ ਦਾ ਤਕਾਜ਼ਾ ਹੁੰਦਾ ਬਸ। ਅਸੀਂ ਜੋ ਅੱਜ ਆਂ ਪੁੱਤ, ਕੱਲ੍ਹ ਨਹੀਂ ਸੀ। ਗਰੀਬੀ ਅਸੀਂ ਵੀ ਵੇਖੀ ਆ, ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਰੱਬ ਮਿਹਰ। ਬਾਕੀ ਤੂੰ ਦਿਮਾਗ 'ਤੇ ਬਹੁਤਾ ਭਾਰ ਨਾ ਪਾ, ਮੈਂ ਆਪੇ ਨਿਬੇੜ ਲੂੰ ਸਭ ਕੁਝ। ਹਾਲੇ ਤੇਰੀ ਮਾਂ ਨੂੰ ਵੀ ਸਮਝਾਉਣਾ ਪੈਣਾ। ਜੀ ਮੰਮੀ ਜੀ ਦਾ ਬਹੁਤ ਫਿਕਰ ਆ ਮੈਨੂੰ, ਪਤਾ ਨਹੀਂ ਕਿੱਦਾਂ। ਗੁਰਤੇਜ ਦੇ ਮੂੰਹ ਉੱਤੇ ਖੁਸ਼ੀ ਦੇ ਨਾਲ-ਨਾਲ ਚਿੰਤਾ ਸਾਫ਼ ਝਲਕ ਰਹੀ ਸੀ। ਅੱਛਾ ਫਿਰ ਮੇਰੀ ਗੱਲ ਸੁਣ ਹੁਣ, ਹੈਰਾਨ ਨਾ ਹੋਈਂ। ਹਾਂਜੀ ਦੱਸੋ। ਤੂੰ ਵੀ ਇਸੇ ਪਿਓ ਦਾ ਪੁੱਤਰ ਹੈ, ਇੰਨਾ ਸਬਰ ਕਿਵੇਂ ਕੀਤਾ ਤੂੰ? ਇੱਕ ਸਾਲ ਲੱਗ ਗਿਆ ਤੈਨੂੰ ਕੁੜੀ ਪਸੰਦ ਆਉਣ ਨੂੰ। ਹੈਂ ਜੀ? ਹਾਂਜੀ। ਜਵਾਬ ਦੇ ਤਾ ਹੁਣ। ਤੈਨੂੰ ਕੀ ਲੱਗਦਾ ਏ, ਪਿਓ ਆਂ ਤੇਰਾ, ਸਭ ਸਮਝਦਾ। ਜਸਲੀਨ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਦਾ ਮੈਂ ਕਾਲਜ 'ਚੋਂ ਹੀ ਸੋਚ ਲਿਆ ਸੀ, ਪਰ ਮੈਂ ਆਪਣੀ ਖੁਸ਼ੀ ਤੁਹਾਡੇ ਦੋਵਾਂ ਉੱਤੇ ਥੋਪਣਾ ਨਹੀਂ ਸੀ ਚਾਹੁੰਦਾ। ਇਸੇ ਕਰਕੇ ਮੈਂ ਜਸਲੀਨ ਨੂੰ ਦਫ਼ਤਰ ਵਿੱਚ ਕੰਮ ਦਿੱਤਾ, ਨਹੀਂ ਤਾਂ ਕਾਲਜ ਵਿੱਚ ਘਾਟਾ ਥੋੜ੍ਹੇ ਸੀ ਕੁੜੀਆਂ ਦਾ। ਪਾਪਾ ਸੱਚੀ? ਹਾਂ ਪੁੱਤ, ਜਸਲੀਨ ਬਹੁਤ ਪਿਆਰੀ ਕੁੜੀ ਹੈ, ਉਸਦਾ ਦਿਲ ਬਹੁਤ ਸਾਫ਼ ਹੈ। ਮੈਂ ਚਾਹੁੰਦਾ ਸੀ ਕਿ ਤੁਸੀਂ ਦੋਵੇਂ ਇੱਕ ਦੂਜੇ ਨੂੰ ਦਿਲੋਂ ਪਸੰਦ ਕਰੋ, ਦਿਲੋਂ ਕਦਰ ਕਰੋ, ਦਿਲੋਂ ਇੱਕ ਦੂਜੇ ਦਾ ਸਤਿਕਾਰ ਕਰੋ, ਫਿਰ ਮੈਂ ਗੱਲ ਕਰਾਂ। ਨਾਲੇ ਨਾਲ ਤੁਹਾਡੀ ਦੋਵਾਂ ਦੀ ਪਰਖ ਵੀ ਚੱਲ ਰਹੀ ਸੀ। ਧੀ ਪੁੱਤ ਜਦੋਂ ਜਵਾਨ ਹੁੰਦੇ ਆ ਨਾ, ਤਾਂ ਮਾਪੇ ਪਾਣੀ ਤਾਂ ਪੀਂਦੇ ਰਹਿੰਦੇ ਨੇ, ਪਰ ਗਲਾ ਸੁੱਕੇ ਦਾ ਸੁੱਕਾ ਹੀ ਰਹਿੰਦਾ ਏ। ਪਾਪਾ, ਆਈ ਲਵ you. ਤੁਸੀਂ ਮੇਰੇ ਲਈ ਇੰਨੀ ਵਧੀਆ ਕੁੜੀ ਪਸੰਦ ਕੀਤੀ, ਮੈਂ ਸੁਪਨੇ 'ਚ ਵੀ ਨਹੀਂ ਸੀ ਸੋਚ ਸਕਦਾ ਪਾਪਾ। ਕਹਿੰਦਿਆਂ ਗੁਰਤੇਜ ਦੀਆਂ ਅੱਖਾਂ ਭਰ ਆਈਆਂ। ਉਸਨੇ ਫੇਰ ਪਾਪਾ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਤੇ ਕਿੰਨੀ ਦੇਰ ਚੁੱਪ ਰਿਹਾ। ਗੁਰਤੇਜ ਦੇ ਪਾਪਾ ਗੁਰਤੇਜ ਨੂੰ ਆਖਦੇ ਹਨ, ਬੇਟੇ ਦੇਖ ਸੁਣ, ਗੱਲ ਇੱਦਾਂ ਹੈ ਕਿ ਜਸਲੀਨ ਵੱਲ ਹੁਣ ਗੱਲ ਮੈਂ ਕਰਾਂਗਾ, ਉਹ ਵੀ ਉਸਦੇ ਪਾਪਾ ਨਾਲ, ਪਰ ਉਹਨਾਂ ਨਾਲ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਸਾਡੀ ਆਪਸੀ ਸਾਰੇ ਪਰਿਵਾਰ ਦੀ ਇਸ ਰਿਸ਼ਤੇ ਪ੍ਰਤੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ। ਜੀ ਬਿਲਕੁਲ ਪਾਪਾ, ਕਿਉਂਕਿ ਉਹ ਰਿਸ਼ਤੇ ਲਈ ਉਂਝ ਤਾਂ ਤਿਆਰ ਨੇ, ਪਰ ਇਹੋ ਦੋ ਚਾਰ ਗੱਲਾਂ ਕਰਕੇ ਉਹ ਵੀ ਮਾਯੂਸ ਜੇ। ਤੂੰ ਇੱਕ ਕੰਮ ਕਰ, ਜਸਲੀਨ ਨੂੰ ਆਖ ਕਿ ਸਾਨੂੰ ਹਫ਼ਤੇ ਦਾ ਸਮਾਂ ਦੇਣ, ਤਾਂ ਜੋ ਅਸੀਂ ਪੱਕੇ ਪੈਰੀਂ ਉਹਨਾਂ ਵੱਲ ਗੱਲ ਕਰਨ ਆ ਸਕੀਏ। ਕਾਹਲੀ ਅੱਗੇ ਹਮੇਸ਼ਾ ਟੋਏ ਹੀ ਹੁੰਦੇ ਆ, ਸਹਿਜ ਪੱਕੇ ਸੋ ਮਿੱਠਾ। ਅਸੀਂ ਦੋਵੇਂ ਪਰਿਵਾਰ ਇੱਜ਼ਤਦਾਰ ਪਰਿਵਾਰ ਹਾਂ, ਇਸ ਲਈ ਸਭ ਕੁਝ ਬਹੁਤ ਸੋਚ ਸਮਝ ਕੇ ਕਰਾਂਗੇ। ਜਸਲੀਨ ਨਾਲ ਮੇਰੀ ਫੋਨ ਉੱਤੇ ਗੱਲ ਕਰਵਾ ਦੇਵੀਂ ਕੱਲ੍ਹ ਨੂੰ ਜਦੋਂ ਉਹਨੇ ਫੋਨ ਉਹਨੇ ਦਫ਼ਤਰ ਆਉਣਾ। ਠੀਕ ਹੈ ਪਾਪਾ ਜੀ, ਜਿੱਦਾਂ ਤੁਸੀਂ ਹੁਕਮ ਕਰੋਗੇ ਉਵੇਂ ਹੀ ਠੀਕ ਉਵੇਂ ਹੀ ਕਰਾਂਗੇ। ਗੁਰਤੇਜ ਨੇ ਜਸਲੀਨ ਨੂੰ ਮੈਸੇਜ ਕਰਕੇ ਪਾਪਾ ਨਾਲ ਹੋਈ ਸਾਰੀ ਗੱਲ ਦੱਸ ਦਿੱਤੀ। ਅੱਧੇ ਕੁ ਘੰਟੇ ਬਾਅਦ ਜਸਲੀਨ ਨੇ ਗੁਰਤੇਜ ਨੂੰ ਬਿਨਾਂ ਕੁਝ ਸੋਚੇ ਸਮਝੇ ਫੋਨ ਲਾ ਲਿਆ। ਹੈਲੋ, ਹਾਂਜੀ ਸੋਹਣੀਏ, ਅੱਜ ਇੰਨੀ ਹਿੰਮਤ ਕਿੱਥੋਂ ਆ ਗਈ ਜਸਲੀਨ ਕੌਰੇ, ਫੋਨ ਲਾ ਛੱਡਿਆ ਈ? ਬਸ ਜੀ ਪੁੱਛੋ ਨਾ, ਬਹੁਤ ਦਿਲ ਕਰਦਾ ਸੀ ਗੱਲ ਕਰਨ ਨੂੰ ਤੁਹਾਡੇ ਨਾਲ। ਓਏ ਹੋਏ ਸਦਕੇ ਜਾਵਾਂ, ਸ਼ੁਕਰ ਹੈ ਰੱਬਾ ਦਿਲ ਦੀਆਂ ਗੱਲਾਂ ਸੋਹਣੇ ਸੱਜਣਾਂ ਦੀ ਜ਼ੁਬਾਨ 'ਤੇ ਆਈਆਂ। ਮੈਨੂੰ ਤਾਂ ਜੀ ਸੱਚੀ ਯਕੀਨ ਨਹੀਂ ਹੁੰਦਾ ਪਿਆ ਕਿ ਅੰਕਲ ਜੀ ਨੇ ਸਾਡੇ ਰਿਸ਼ਤੇ ਲਈ ਹਾਂ ਕਰ ਦਿੱਤੀ ਹੈ ਤੇ ਉਹ ਆਪ ਹੀ ਮੈਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੇ ਸੀਗੇ। ਹਾਂਜੀ, ਹੈਰਾਨ ਤਾਂ ਮੈਂ ਵੀ ਬਹੁਤ ਹੋਇਆ ਸੀ, ਪਰ ਤੇਰੇ 'ਚ ਬਾਕੀ ਕੁੜੀਆਂ ਨਾਲੋਂ ਗੱਲਬਾਤ ਵੱਖ ਹੀ ਸੀ। ਤਾਂਹੀਓ ਤਾਂ ਬਾਪੂ ਨੇ ਮੈਨੂੰ ਤੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾਉਣ ਦਾ ਸੋਚਿਆ। ਸਕੀਮ ਵਧੀਆ ਲਾਈ ਸੀ ਪਰ ਪਾਪਾ ਨੇ। ਹਾਂਜੀ, ਅੰਕਲ ਜੀ ਤਾਂ ਮੈਨੂੰ ਕਾਲਜ 'ਚ ਇੰਨਾ ਪਿਆਰ ਕਰਦੇ ਸੀ, ਧੀਆਂ ਵਾਂਗੂ ਖਿਆਲ ਰੱਖਦੇ ਸੀ ਮੇਰਾ। ਅੱਛਾ ਗੱਲ ਸੁਣ ਮੇਰੀ, ਹੁਣ ਤਾਂ ਪਾਪਾ ਨੂੰ ਅੰਕਲ ਜੀ ਕਹਿਣਾ ਛੱਡ ਦੇ। ਪਾਪਾ ਕਹਿਣ ਦੀ ਆਦਤ ਪਾ ਲੈ ਹੁਣ, ਬਾਅਦ 'ਚ ਔਖੀ ਹੋਵੇਂਗੀ ਫਿਰ। ਕਹਿ ਕੇ ਗੁਰਤੇਜ ਉੱਚੀ ਉੱਚੀ ਹੱਸਣ ਲੱਗ ਪੈਂਦਾ ਹੈ। ਹਾਂਜੀ, ਕੋਸ਼ਿਸ਼ ਕਰਾਂਗੀ। ਗੱਲ ਤਾਂ ਸਹੀ ਹੈ ਤੁਹਾਡੀ, ਅੰਕਲ ਜੀ ਕਹਿਣ ਦੀ ਆਦਤ ਤਾਂ ਛੱਡਣੀ ਪੈਣੀ ਹੈ। ਅੱਛਾ ਇੱਕ ਗੱਲ ਦੱਸ ਮੈਨੂੰ। ਹਾਂਜੀ ਜਨਾਬ। ਤੂੰ ਫੋਨ 'ਤੇ ਗੱਲ ਕੀਤੀ ਤਾਂ ਸੱਚੀ ਬਾਹਲਾ ਚਾਅ ਚੜ੍ਹਿਆ ਪਿਆ ਮੈਨੂੰ। ਜੇ ਮੈਂ ਤੈਨੂੰ ਕਦੇ ਆਪਣੇ ਦਿਲ ਦੀ ਗੱਲ ਨਾ ਦੱਸਦਾ ਤਾਂ ਤੂੰ ਨਾ ਕਦੇ ਵੀ ਮੈਨੂੰ ਆਪਣੇ ਆਪ ਦਿਲ ਦੀ ਗੱਲ ਨਾ ਦੱਸਦੀ। ਹਾਂਜੀ ਸ਼ਾਇਦ। ਫਿਰ ਤੇਰਾ ਵਿਆਹ ਵੀ ਕਿਧਰੇ ਹੋਰ ਜਾਣਾ ਸੀ। ਹਾਂਜੀ। ਦੇਖ ਲੈ ਆਪਣੇ ਦਿਲ ਦੀ ਗੱਲ ਦਿਲ 'ਚ ਰੱਖ ਕੇ ਤੂੰ ਕਿੰਨਾ ਵਧੀਆ ਮੁੰਡਾ ਗਵਾ ਲੈਣਾ ਸੀ। ਫਿਰ ਤਾਂ ਤੁਸੀਂ ਵੀ ਜੇ ਨਾ ਮੈਨੂੰ ਪ੍ਰਪੋਜ਼ ਕਰਦੇ, ਇੰਨੀ ਵਧੀਆ ਕੁੜੀ ਗਵਾ ਲੈਣੀ ਸੀ। ਲੈ ਕਮਲੀ ਨਾ ਹੋਵੇ ਤਾਂ, ਮੈਂ ਤਾਂ ਪਹਿਲ ਕਰਨੀ ਹੀ ਸੀ। ਇੱਕ ਸਾਲ ਬੀਤਣ ਮਗਰੋਂ ਤਾਂ ਮੇਰਾ ਸਬਰ ਟੁੱਟ ਗਿਆ ਸੀ। ਮੈਂ ਸੋਚਿਆ ਰੱਬਾ ਇਹ ਮਾਂ ਦੀ ਧੀ ਇਸ ਤੋਂ ਪਹਿਲਾਂ ਕਿ ਕਿਧਰੇ ਹੋਰ ਉਡਾਰੀ ਮਾਰ ਜਾਵੇ, ਇਹਨੂੰ ਚੋਗ ਖਿਲਾਰ ਕੇ ਆਪਣੇ ਕੋਲ ਰੱਖਣਾ ਹੀ ਪੈਣਾ। ਅੱਛਾ ਜੀ, thanks Gurtej. I love you Jasleen. I love you too. ਹਾਏ ਰੱਬਾ, ਕੰਨ ਤਰਸ ਗਏ ਸੀ ਸੁਣਨ ਨੂੰ। ਚਲੋ ਹੁਣ ਕੱਲ੍ਹ ਮਿਲ ਕੇ ਕਰਦੇ ਹਾਂ ਬਾਕੀ ਗੱਲਬਾਤ। ਠੀਕ ਹੈ। ਮੈਂ ਉੱਧਰੋਂ ਕਾਲਜ ਤੋਂ ਜਾਂਦੀ ਆਉਣ ਦੀ ਕੋਸ਼ਿਸ਼ ਕਰਾਂਗੀ। ਤੇਰੇ ਜਾਣ ਦੇ ਟਾਈਮ ਤੋਂ ਪਹਿਲਾਂ ਆ ਜਾਵਾਂਗਾ। ਓਕੇ ਜੀ, ਬਾਏ। ਜਸਲੀਨ ਫੋਨ ਕੱਟਣ ਤੋਂ ਬਾਅਦ ਸੋਚਦੀ ਹੈ ਕਿ ਇਹ ਪਿਆਰ ਵੀ ਕੀ ਅਜੀਬ ਹੈ, ਇਨਸਾਨ ਅੰਦਰ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ। ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਗੁਰਤੇਜ ਨਾਲ ਗੱਲ ਕਰਨ ਲਈ, ਉਸ ਨੂੰ ਮਿਲਣ ਲਈ ਇਸ ਤਰ੍ਹਾਂ ਉਤੇਜਿਤ ਹੋਵੇਗੀ ਕਦੇ। ਹਰ ਪਲ ਉਸ ਦੀਆਂ ਅੱਖਾਂ, ਗੱਲਾਂ, ਉਸ ਦੀਆਂ ਯਾਦਾਂ ਵਿੱਚ ਗੁਆਚੀ ਰਹੇਗੀ। ਨਿੱਤ ਦਿਨ ਹੋਣ ਵਾਲੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਉਸ ਨਾਲ ਜੋੜ ਕੇ ਦੇਖਦੀ ਰਹੇਗੀ। ਹਰ ਪਲ, ਹਰ ਦਿਨ ਉਸ ਬਾਰੇ ਸੋਚ ਕੇ ਦਿਲ ਉਸ ਦੇ ਹੋਰ ਕਰੀਬ ਹੁੰਦਾ ਜਾਵੇਗਾ। ਉਸ ਨੇ ਕਦੀ ਨਹੀਂ ਸੋਚਿਆ ਸੀ ਕਿ ਉਹ ਵੀ ਕਦੇ ਕਿਸੇ ਨੂੰ ਇੱਦਾਂ ਪਿਆਰ ਕਰੇਗੀ, ਕਿਸੇ ਨੂੰ ਪਸੰਦ ਕਰੇਗੀ, ਕਿਸੇ ਨੂੰ ਦਿਲੋਂ ਚਾਹੁਣ ਲੱਗ ਪਵੇਗੀ, ਕਿਸੇ ਨਾਲ ਗੱਲ ਕਰਨ ਨੂੰ ਉਤਾਵਲੀ ਰਹੇਗੀ। ਪਿਆਰ ਸੱਚਮੁੱਚ ਜੇ ਨਿਰਸਵਾਰਥ ਹੋਵੇ ਤਾਂ ਬਹੁਤ ਖੂਬਸੂਰਤ ਅਹਿਸਾਸ ਹੈ। ਜਸਲੀਨ ਨੇ ਆਪਣੇ ਮੰਮੀ ਨੂੰ ਗੁਰਤੇਜ ਨਾਲ ਹੋਈ ਗੱਲਬਾਤ ਸਮਝਾ ਦਿੱਤੀ। ਜਸਲੀਨ ਦੇ ਮੰਮੀ ਬਹੁਤ ਖੁਸ਼ ਹੋਏ ਕਿ ਚਲੋ ਸ਼ੁਕਰ ਹੈ ਉਸਦੇ ਪਾਪਾ ਵੀ ਇਸ ਰਿਸ਼ਤੇ ਲਈ ਖੁਸ਼ ਹਨ। ਰਾਤ ਨੂੰ ਜਸਲੀਨ ਦੇ ਮੰਮੀ ਨੇ ਜਸਲੀਨ ਦੇ ਪਾਪਾ ਨੂੰ ਦੱਸ ਦਿੱਤਾ। ਸਾਰੇ ਜਾਣੇ ਬਹੁਤ ਖੁਸ਼ ਸਨ ਕਿ ਇੰਨਾ ਵਧੀਆ ਪਰਿਵਾਰ ਜਸਲੀਨ ਨੂੰ ਮਿਲੇਗਾ। ਬਸ ਅੰਦਰੋਂ ਜਸਲੀਨ ਦੇ ਮੰਮੀ ਡਰੇ ਜਿਹੇ ਹੋਏ ਸਨ ਕਿ ਜੇ ਕਿਸੇ ਹੋਰ ਰਿਸ਼ਤੇਦਾਰ ਦੇ ਕਹਿਣ ਉੱਤੇ ਉਹਨਾਂ ਨਾ ਕਰ ਦਿੱਤੀ ਤਾਂ ਕਿਸੇ ਹੋਰ ਮਜਬੂਰੀ ਵਸ ਤਾਂ। ਖੈਰ ਹੁਣ ਤਾਂ ਉਹਨਾਂ ਨੂੰ ਗੁਰਤੇਜ ਦੇ ਪਾਪਾ ਦੇ ਫੋਨ ਦਾ ਇੰਤਜ਼ਾਰ ਸੀ। ਜਸਲੀਨ ਦੇ ਪਾਪਾ ਨੇ ਉਹਨਾਂ ਨੂੰ ਇੱਕ ਗੱਲ ਆਖ ਦਿੱਤੀ ਸੀ ਕਿ ਹਰਜੀਤ ਸਿੰਘ ਦੇ ਫੋਨ ਆਉਣ ਤੋਂ ਬਾਅਦ ਜੋ ਵੀ ਬਣੇ ਜਸਲੀਨ ਏਅਰਟੈਲ ਸਟੋਰ ਨਹੀਂ ਜਾਵੇਗੀ। ਇਹ ਸੁਣ ਕੇ ਜਸਲੀਨ ਪਹਿਲਾਂ ਤਾਂ ਉਦਾਸ ਹੋ ਗਈ, ਫਿਰ ਉਸਨੇ ਸੋਚਿਆ ਰੱਬ ਜੋ ਵੀ ਕਰੇਗਾ ਸਾਡੇ ਭਲੇ ਨੂੰ ਹੀ ਕਰੇਗਾ।
ਅਗਲੇ ਦਿਨ ਜਸਲੀਨ ਦਫ਼ਤਰ ਆਉਂਦੀ ਹੈ। ਉਸ ਦੇ ਦਿਲ ਵਿੱਚ ਅਜੀਬ ਜਿਹੀ ਬੇਚੈਨੀ ਸੀ। ਅੱਜ ਉਸ ਦਾ ਕੰਮ ਕਰਨ ਵਿੱਚ ਦਿਲ ਨਹੀਂ ਸੀ ਲੱਗ ਰਿਹਾ। ਉਸ ਦਾ ਦਿਲ ਦਿਮਾਗ ਵਿੱਚ ਆਪਣੇ ਤੇ ਗੁਰਤੇਜ ਦੇ ਰਿਸ਼ਤੇ ਨੂੰ ਲੈ ਕੇ ਤਰ੍ਹਾਂ-ਤਰ੍ਹਾਂ ਦੇ ਸਵਾਲ ਚੱਲ ਰਹੇ ਸਨ। ਹਰਜੀਤ ਸਿੰਘ ਅੱਜ ਕੰਟੀਨ ਦੀ ਜ਼ਿੰਮੇਵਾਰੀ ਨੇਕ ਸਿੰਘ ਦੇ ਹਵਾਲੇ ਕਰ ਦਫ਼ਤਰ ਸਵੇਰੇ ਗਿਆਰਾਂ ਕੁ ਵਜੇ ਨਾਲ ਜਸਲੀਨ ਕੋਲ ਆ ਗਿਆ ਸੀ। ਹਰਜੀਤ ਸਿੰਘ ਨੂੰ ਸਾਹਮਣੇ ਦੇਖ ਜਸਲੀਨ ਕੁਰਸੀ ਤੋਂ ਅਚਾਨਕ ਖੜ੍ਹੀ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ। ਦੋਵੇਂ ਹੱਥ ਜੋੜ ਨਜ਼ਰਾਂ ਨੀਵੀਆਂ ਕਰ ਜਸਲੀਨ ਨੇ ਹਰਜੀਤ ਨੂੰ ਆਖਿਆ। ਹਰਜੀਤ ਅੰਕਲ ਸਾਹਮਣੇ ਇੰਨਾ ਖੁੱਲ੍ਹ ਡੁੱਲ੍ਹ ਕੇ ਹੱਸ ਹੱਸ ਬੇਝਿਜਕ ਗੱਲਾਂ ਮਾਰਨ ਵਾਲੀ ਜਸਲੀਨ ਅੱਜ ਡੋਰ ਭੋਰ ਜਿਹੀ ਹੋ ਕੇ ਖੜ੍ਹੀ ਸੀ। ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਠੀਕ ਸਭ, ਘਰ ਕਿਵੇਂ ਨੇ? ਹਰਜੀਤ ਸਿੰਘ ਨੇ ਸਹਿਜ ਸੁਭਾਅ ਆਖਿਆ। ਠੀਕ ਆ ਅੰਕਲ ਜੀ, ਘਰ ਵੀ ਸਭ ਠੀਕ। ਦੇਖ ਪੁੱਤਰ, ਮੈਂ ਤਾਂ ਕਾਲਜ ਵੇਲੇ ਤੋਂ ਹੀ ਤੈਨੂੰ ਆਪਣੀ ਧੀ ਕਰਕੇ ਜਾਣਿਆ ਸੀ। ਜਦੋਂ ਧੀਆਂ ਪੁੱਤ ਜਵਾਨ ਹੋ ਜਾਂਦੇ ਨੇ ਤਾਂ ਹਰ ਇੱਕ ਮਾਂ ਪਿਓ ਦੀਆਂ ਨਜ਼ਰਾਂ ਆਪਣੇ ਧੀਆਂ ਪੁੱਤਾਂ ਨਾਲ ਲਈ ਚੰਗਾ ਸਾਕ ਲੱਭਣ ਵਿੱਚ ਜੁਟ ਜਾਂਦੀਆਂ ਨੇ। ਜੀ ਅੰਕਲ ਜੀ। ਤੈਨੂੰ ਗੁਰਤੇਜ ਨੇ ਸਾਰੀ ਗੱਲ ਦੱਸ ਹੀ ਦਿੱਤੀ ਹੈ ਜਸਲੀਨ ਪੁੱਤ। ਹਾਂਜੀ। ਮੈਨੂੰ ਬਹੁਤ ਖੁਸ਼ੀ ਹੈ ਤੁਸੀਂ ਦੋਵਾਂ ਨੇ ਇੱਕ ਦੂਜੇ ਨੂੰ ਪਸੰਦ ਜ਼ਰੂਰ ਕੀਤਾ, ਪਰ ਆਪਣੇ ਮਾਂ ਪਿਓ ਦੇ ਰਿਸ਼ਤੇ ਦੇ ਮਹੱਤਵ ਨੂੰ ਸਭ ਤੋਂ ਪਹਿਲਾਂ ਰੱਖਿਆ। ਇਸੇ ਲਈ ਮੈਨੂੰ ਮਾਣ ਹੈ ਤੁਹਾਡੀ ਸੋਚ 'ਤੇ। ਤੁਹਾਡੇ ਇਸ ਰਿਸ਼ਤੇ ਨਾਲ ਸਾਡਾ ਸਿਰ ਸ਼ਾਨ ਨਾਲ ਹਮੇਸ਼ਾ ਉੱਚਾ ਰਹੇਗਾ ਪੁੱਤਰ। ਅਸੀਂ ਰਹਿੰਦੀ ਜ਼ਿੰਦਗੀ ਤੁਹਾਡੇ ਨਾਲ ਹਰ ਪਲ ਹਰ ਮੋੜ 'ਤੇ ਖਲੋਵਾਂਗੇ। ਜੀ ਅੰਕਲ ਜੀ। ਜੀ ਅੰਕਲ ਜੀ। ਕਹੀ ਜਾਵੇਂਗੀ, ਅੱਗੇ ਵੀ ਬੋਲੇਂਗੀ ਕੁਝ? ਅੰਕਲ ਜੀ, ਬਸ ਡਰ ਜਿਹਾ ਹੈ ਮੰਮੀ ਪਾਪਾ ਨੂੰ, ਸਭ ਕੁਝ ਕਿੱਦਾਂ ਮੈਨੇਜ ਕਰਨਗੇ। ਪੁੱਤ, ਤੁਸੀਂ ਫਿਕਰ ਨਾ ਕਰੋ, ਇੱਕ ਵਾਰ ਤੁਹਾਡਾ ਰਿਸ਼ਤਾ ਹੋ ਜਾਏ ਫਿਰ ਅਸੀਂ ਹੱਕ ਨਾਲ ਜੋ ਮਰਜ਼ੀ ਕਹਿ ਸਕਾਂਗੇ ਤੇ ਮੇਰਾ ਵਾਅਦਾ ਹੈ ਤੇਰੇ ਨਾਲ, ਤੇਰੇ ਮੰਮੀ ਪਾਪਾ ਨੂੰ ਔਖੇ ਨਹੀਂ ਹੋਣ ਦੇਵਾਂਗੇ। ਜੀ ਅੰਕਲ ਜੀ, thanks uncle ਜੀ। ਅੰਕਲ ਜੀ, ਪਾਪਾ ਨੇ ਕਿਹਾ ਹੈ ਜਿਸ ਦਿਨ ਉਹਨਾਂ ਨਾਲ ਤੁਹਾਡੀ ਫੋਨ 'ਤੇ ਜੋ ਵੀ ਗੱਲ ਹੋਵੇਗੀ, ਉਸ ਤੋਂ ਬਾਅਦ ਮੈਂ ਦਫ਼ਤਰ ਨਹੀਂ ਆਵਾਂਗੀ। ਲੈ ਕਮਲੀ ਨਾ ਹੋਵੇ ਤਾਂ, ਦੁਖੀ ਕਾਹਤੋਂ ਹੁੰਨੀ ਆਂ? ਮੈਂ ਤਾਂ ਆਪ ਇਹੀ ਸੋਚ ਕੇ ਬੈਠਾਂ। ਪੁੱਤਰ, ਜਿਹੜੇ ਘਰ ਤੂੰ ਸੱਜ ਵਿਆਹ ਕੇ ਆਉਣਾ, ਉਸ ਤੋਂ ਪਹਿਲਾਂ ਤੂੰ ਇੱਥੇ ਕੰਮ ਕਰਦੀ ਚੰਗੀ ਥੋੜ੍ਹੀ ਲੱਗੇਂਗੀ। ਤੇਰੇ ਡੈਡੀ ਨੇ ਬਹੁਤ ਵਧੀਆ ਗੱਲ ਕੀਤੀ ਹੈ, ਜਿੰਨਾ ਚਿਰ ਤੂੰ ਵਿਆਹ ਕੇ ਨਹੀਂ ਆਉਂਦੀ ਇੱਥੇ ਉਨੀ ਦੇਰ ਕੋਈ ਹੋਰ ਸਾਂਭ ਲਊ ਸਟੋਰ ਨੂੰ, ਠੀਕ ਹੈ ਨਾ? ਜੀ ਅੰਕਲ ਜੀ, ਜਿੱਦਾਂ ਤੁਸੀਂ ਠੀਕ ਸਮਝੋ। ਚੱਲ ਪੁੱਤ, ਹੁਣ ਤੂੰ ਕੰਮ ਦੇਖ ਇੱਥੋਂ ਦਾ। ਮੈਂ ਅੱਜ ਫੇਰ ਗੁਰਤੇਜ ਦੀ ਮੰਮੀ ਨਾਲ ਗੱਲ ਕਰਕੇ ਸਭ ਕੁਝ ਸੈਟਿੰਗ ਕਰਕੇ ਫਿਰ ਤੁਹਾਡੇ ਵੱਲ ਗੱਲ ਕਰਾਂਗਾ। ਜੀ ਠੀਕ ਹੈ ਜੀ। ਜਸਲੀਨ ਦੇ ਸਿਰ 'ਤੇ ਹੱਥ ਰੱਖ ਹਰਜੀਤ ਸਿੰਘ ਦਫ਼ਤਰ ਤੋਂ ਨਿਕਲ ਘਰ ਵੱਲ ਨੂੰ ਹੋ ਤੁਰਦਾ ਏ। ਸ਼ਾਮ ਨੂੰ ਪੰਜ ਵੱਜਣ ਤੋਂ ਪਹਿਲਾਂ ਗੁਰਤੇਜ ਦਫ਼ਤਰ ਪਹੁੰਚ ਜਾਂਦਾ ਏ। ਜਸਲੀਨ ਨੂੰ ਦੇਖ ਜਿਵੇਂ ਉਸ ਨੂੰ ਵੱਖਰਾ ਹੀ ਸਰੂਰ ਚੜ੍ਹ ਜਾਂਦਾ ਏ। ਕਿੰਨੀ ਦੇਰ ਉਹ ਜਸਲੀਨ ਤੋਂ ਓਹਲੇ ਹੋ ਉਸ ਨੂੰ ਤੱਕਦਾ ਰਹਿੰਦਾ ਏ। ਜਸਲੀਨ ਸਭ ਤੋਂ ਵੱਧ ਸੋਹਣੀ, ਉਹਨੂੰ ਪੰਜਾਬੀ ਸੂਟ ਸਲਵਾਰ ਤੇ ਪੰਜਾਬੀ ਜੁੱਤੀ ਵਿੱਚ ਜੱਚਦੀ ਸੀ। ਪੂਰੀ ਠੇਠ ਪੰਜਾਬਣ ਲੱਗਦੀ ਸੀ ਜਸਲੀਨ। ਜਸਲੀਨ ਵੀ ਗੁਰਤੇਜ ਦੀ ਪੱਗ ਦੇ ਪੇਚਾਂ ਉੱਤੇ ਮਰਦੀ ਸੀ। ਗੁਰਤੇਜ ਨਿੱਤ ਨਵੀਆਂ ਪੱਗਾਂ ਚਿਣ-ਚਿਣ ਬੰਨ੍ਹਦਾ ਹੁੰਦਾ ਕਿ ਕਦੇ ਤਾਂ ਜਸਲੀਨ ਕੁਝ ਬੋਲੇਗੀ। ਪੰਜ ਸੱਤ ਮਿੰਟ ਜਸਲੀਨ ਨੂੰ ਰੱਜ ਕੇ ਨਿਹਾਰਨ ਤੋਂ ਬਾਅਦ ਗੁਰਤੇਜ ਨੇ ਖੰਗੂਰਾ ਮਾਰਿਆ ਤੇ ਜਸਲੀਨ ਇੱਕਦਮ ਤ੍ਰਭਕ ਕੇ ਖੜ੍ਹੀ ਹੋ ਗਈ। ਦੋਵਾਂ ਦੀਆਂ ਨਜ਼ਰਾਂ ਮਿਲੀਆਂ ਤੇ ਦੋਵੇਂ ਇੱਕ ਦੂਸਰੇ ਨੂੰ ਬਹੁਤ ਗੌਰ ਨਾਲ ਦੇਖਦੇ ਰਹੇ, ਜਿਵੇਂ ਬੜਾ ਚਿਰਾਂ ਦੇ ਵਿਛੜੇ ਮਿਲੇ ਹੋਣ। ਆ ਗਏ ਜਨਾਬ ਜੀ? ਹਾਂਜੀ, ਕਿੱਦਾਂ ਨਾ ਆਉਂਦੇ ਸੋਹਣਿਓ, ਤੇਰੇ ਦੀਦਾਰ ਦੀ ਭੁੱਖ ਕਿੱਦਾਂ ਲਹਿੰਦੀ ਜੇ ਨਾ ਆਉਂਦੇ। ਅੱਛਾ ਜੀ, ਸੱਚ ਦੱਸਾਂ ਤਾਂ ਮੈਂ ਵੀ ਤੁਹਾਨੂੰ ਹੀ ਉਡੀਕਦੀ ਸੀ। ਅੱਜ ਕਸਟਮਰ ਵੀ ਕਾਫੀ ਆਉਂਦੇ ਰਹੇ ਦਫ਼ਤਰ, ਪਰ ਬਾਰ-ਬਾਰ ਮੈਨੂੰ ਤੁਹਾਡਾ ਖਿਆਲ ਆ ਜਾਂਦਾ ਸੀ। ਅੱਛਾ, ਤਾਂ ਹੀ ਫੋਨ ਕਰ ਕਰਕੇ ਮੈਨੂੰ ਤੰਗ ਕਰ ਦਿੱਤਾ ਸੀ, ਹੈ ਨਾ?
ਜੇ ਫ੍ਰੀ ਸੀ ਵਿੱਚੋਂ ਤਾਂ ਇੱਕ ਫੋਨ ਤਾਂ ਕਰ ਲੈਂਦੀ। ਕੁਛ ਚਿਰ ਤਾਂ ਅੰਕਲ ਜੀ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਕੁਛ ਮੈਂ ਕੰਮ ਦੇਖਦੀ ਰਹੀ। ਬਸ ਸੋਚਿਆ ਤੁਸੀਂ ਬਿਜ਼ੀ ਹੋਵੋਗੇ। ਲੈ, ਆਪਣੀ ਸਰਦਾਰਨੀ ਲਈ ਵੀ ਕੋਈ ਬਿਜ਼ੀ ਹੋ ਸਕਦਾ ਭਲਾ? ਤੇਰੇ ਲਈ ਤਾਂ ਹਰ ਪਲ ਫ੍ਰੀ ਹਾਂ ਮੈਂ, ਮੇਰੀ ਸੋਹਣੀ ਸਰਦਾਰਨੀਏ। ਤੂੰ ਯਾਰ ਪੰਜਾਬੀ ਸੂਟ 'ਚ ਬਾਹਲੀ ਜੱਚਦੀ ਐ ਮੈਨੂੰ। ਅੱਛਾ ਜੀ, ਮੈਨੂੰ ਵੀ ਤੁਹਾਡੇ ਪੱਗ ਬੰਨ੍ਹੀ ਬਹੁਤ ਜੱਚਦੀ ਹੈ। ਅੱਛਾ, ਹੋਰ ਕੀ ਕੀ ਜੱਚਦਾ ਤੈਨੂੰ ਮੇਰੇ 'ਚ ਫਿਰ ਦੱਸ। ਚਲੋ ਛੱਡੋ ਜੀ, ਸਾਰੀ ਉਮਰ ਪਈ ਆ ਦੱਸਣ ਨੂੰ। ਹੁਣ ਵੇਲਾ ਹੋ ਰਿਹਾ, ਮੈਂ ਚੱਲਾਂ ਘਰ ਨੂੰ। ਰੁਕ ਜਾ ਪੰਜ ਮਿੰਟ ਹੋਰ। ਗੁਰਤੇਜ ਜਸਲੀਨ ਦਾ ਹੱਥ ਫੜ ਲੈਂਦਾ ਏ। ਤੁਹਾਡੇ ਪੰਜ ਮਿੰਟ ਦੇ ਚੱਕਰ 'ਚ ਬਣੀ ਬਣਾਈ ਖੇਡ ਵਿਗੜ ਜੂ। ਹੱਥ ਛੁਡਾ ਸਮਾਨ ਚੱਕ ਘਰ ਵੱਲ ਨੂੰ ਤੁਰ ਪੈਂਦੀ ਹੈ। ਜਦੋਂ ਤੱਕ ਜਸਲੀਨ ਗੁਰਤੇਜ ਦੀਆਂ ਨਜ਼ਰਾਂ ਤੋਂ ਓਹਲੇ ਨਹੀਂ ਹੋ ਜਾਂਦੀ, ਉਦੋਂ ਤੱਕ ਗੁਰਤੇਜ ਦਫ਼ਤਰ 'ਚ ਖੜ੍ਹਾ ਉਸ ਨੂੰ ਦੇਖਦਾ ਰਹਿੰਦਾ ਏ। ਹਰਜੀਤ ਸਿੰਘ ਰਾਤ ਦੀ ਰੋਟੀ ਖਾਣ ਮਗਰੋਂ ਗੁਰਤੇਜ ਦੀ ਮੰਮੀ ਸੁਖਦੀਪ ਕੌਰ ਨਾਲ ਗੁਰਤੇਜ ਤੇ ਜਸਲੀਨ ਦੇ ਰਿਸ਼ਤੇ ਦੀ ਗੱਲ ਸ਼ੁਰੂ ਕਰਦਾ ਏ। ਵੇਖ ਬਈ ਸੁਖਦੀਪ ਕੌਰੇ, ਆਪਣਾ ਗੁਰਤੇਜ ਹੁਣ ਵੈਲ ਸੈਟਲਡ ਆ। ਆਪਣੇ ਕੋਲ ਸਭ ਕੁਛ ਆ ਹੁਣ ਰੱਬ ਦੀ ਮਿਹਰ ਨਾਲ। ਹਾਂਜੀ, ਪਰਮਾਤਮਾ ਨੇ ਉਮੀਦ ਨਾਲੋਂ ਕਿਤੇ ਵੱਧ ਦਿੱਤਾ ਸਾਨੂੰ। ਮਿਹਨਤ ਨੂੰ ਫਲ ਲਾਇਆ ਜੀ। ਮੈਂ ਸੋਚਦੀ ਸੀ ਕਿ ਹੁਣ ਗੁਰਤੇਜ ਦਾ ਸਾਕ ਦੇਖੀਏ ਕਿਸੇ ਚੰਗੇ ਖਾਨਦਾਨ 'ਚ। ਤੂੰ ਤਾਂ ਮੇਰੇ ਦਿਲ ਦੀ ਗੱਲ ਆਖ ਦਿੱਤੀ। ਅੱਛਾ ਜੀ, ਰਿਸ਼ਤਾ ਤਾਂ ਸਾਡੇ ਸਾਹਮਣੇ ਆ, ਤੂੰ ਗੌਰ ਨਹੀਂ ਕੀਤਾ ਕਦੇ? ਅੱਛਾ ਜੀ, ਕੌਣ ਆ ਕੁੜੀ, ਕਿੰਨਾਂ ਦੀ ਆ, ਕੀ ਕਰਦੀ? ਆਹੀ ਜਿਹੜੀ ਜਸਲੀਨ ਸਾਡੇ ਦਫ਼ਤਰ ਆਉਂਦੀ ਹੈ ਨੌਕਰੀ ਕਰਨ। ਬਹੁਤ ਸਿਆਣੀ ਕੁੜੀ ਹੈ। ਕਿਉਂ ਨਾ ਅਸੀਂ ਇਹਦੇ ਨਾਲ ਹੀ ਆਪਣੇ ਗੁਰਤੇਜ ਦਾ ਰਿਸ਼ਤਾ ਜੋੜ ਦਈਏ। ਕੀ? ਕੀ ਕਿਹਾ? ਜਸਲੀਨ ਨਾਲ ਸਾਕ? ਸੁਖਦੀਪ ਕੌਰ ਨੇ ਉੱਚੀ ਆਵਾਜ਼ 'ਚ ਗੁੱਸੇ ਨਾਲ ਜਵਾਬ ਦਿੱਤਾ। ਹਾਂ, ਮੈਂ ਤਾਂ ਉਸਨੂੰ ਉਦੋਂ ਤੋਂ ਜਾਣਦਾ ਜਦੋਂ ਦੀ ਉਹ ਕਾਲਜ ਪੜ੍ਹਦੀ ਸੀ। ਚਾਰ ਸਾਲ ਹੋ ਗਏ ਮੇਰੀਆਂ ਅੱਖਾਂ ਸਾਹਮਣੇ ਰਹਿੰਦੀ ਨੂੰ। ਜੇ ਮੈਨੂੰ ਜਸਲੀਨ 'ਚ ਕੁਛ ਸਹੀ ਲੱਗਾ ਤਾਂਹੀਓਂ ਆਖਿਆ ਹੈ। ਇਹਦੇ 'ਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ? ਇੰਨੀ ਚੰਗੀ ਕੁੜੀ, ਸਾਊ ਜਿਹੀ, ਤੈਨੂੰ ਹੋਰ ਨਹੀਂ ਮਿਲਣੀ। ਇਹ ਕੀ ਗੱਲ ਕਰਤੀ ਤੁਸੀਂ? ਜਸਲੀਨ ਤੇ ਆਪਣੇ ਘਰ ਦੀ ਨੂੰਹ, ਉਹ ਕੁੜੀ ਜਿਹੜੀ ਸਾਡੀ ਨੌਕਰ ਆ, ਉਸਦਾ ਖਾਨਦਾਨ, ਲੋਕ ਕੀ ਕਹਿਣਗੇ? ਸਭ ਕੁਛ ਹੁੰਦਿਆਂ ਵੀ ਇਹਨਾਂ ਨੇ ਗਰੀਬ ਘਰ ਦੀ ਕੁੜੀ ਵਿਆਹ ਲਿਆਂਦੀ। ਆਪਣੇ ਗੁਰਤੇਜ ਨੂੰ ਕੁੜੀਆਂ ਦੀ ਕਮੀ ਹੈ ਕਿਤੇ? ਨਾਲੇ ਗੁਰਤੇਜ ਪਸੰਦ ਕਰੂਗਾ ਉਸ ਕੁੜੀ ਨੂੰ? ਵਾਹ ਨੀ ਸੁਖਦੀਪ ਕੌਰੇ, ਸਦਕੇ ਜਾਵਾਂ ਤੇਰੀ ਸੋਚ ਦੇ। ਜਿਸ ਕੁੜੀ ਨੂੰ ਮੈਂ ਪਿਛਲੇ ਚਾਰ ਸਾਲ ਤੋਂ ਜਾਣਦਾ, ਉਹ ਤੈਨੂੰ ਆਪਣੇ ਮੁੰਡੇ ਲਈ ਠੀਕ ਨਹੀਂ ਲੱਗੀ ਤੇ ਜਿਹੜੀ ਕੋਈ ਹੋਰ ਹੋਊ ਜਿਹਦੇ ਬਾਰੇ ਤੈਨੂੰ ਰੱਤੀ ਭਰ ਵੀ ਭਿਣਕ ਨਹੀਂ, ਤੂੰ ਉੱਥੇ ਭੱਜ ਕੇ ਰਿਸ਼ਤਾ ਕਰੇਂਗੀ, ਬਸ਼ਰਤੇ ਕੁੜੀ ਉੱਚੇ ਖਾਨਦਾਨ ਦੀ ਹੋਵੇ। ਤੂੰ ਮੈਨੂੰ ਇਉਂ ਦੱਸ ਕਿ ਤੂੰ ਕੁੜੀ ਨਾਲ ਮੁੰਡੇ ਦਾ ਸਾਕ ਜੋੜਨਾ ਜਾਂ ਉਹਦੇ ਖਾਨਦਾਨ ਨੂੰ ਘਰ ਵਿਆਹ ਕੇ ਲਿਆਉਣਾ? ਰਹੀ ਗੁਰਤੇਜ ਦੀ ਪਸੰਦ ਦੀ ਗੱਲ, ਅੱਜ ਤੱਕ ਸਾਡੇ ਪੁੱਤ ਨੇ ਸਾਡੇ ਤੋਂ ਬਾਹਰ ਹੋ ਕੇ ਕੰਮ ਕੀਤਾ ਕੋਈ? ਹਰ ਗੱਲ ਉਹਨੇ ਪੁੱਛ ਕੇ ਸਾਡੇ ਸਾਥ ਨਾਲ ਕੀਤੀ ਹੈ। ਫਿਰ ਨਾਲੇ ਅਸੀਂ ਉਹਦੇ 'ਤੇ ਇਹ ਰਿਸ਼ਤਾ ਥੋਪਣਾ ਨਹੀਂ ਹੈ, ਉਹਨੂੰ ਪੁੱਛ ਕੇ ਫੇਰ ਹੀ ਹਾਂ ਹੋਵੇਗੀ। ਮੇਰੀ ਸੁਣੋ ਜੀ ਗੱਲ, ਮੈਂ ਉਸ ਕੁੜੀ ਨੂੰ ਆਪਣੀ ਨੂੰਹ ਨਹੀਂ ਬਣਾਉਣਾ, ਭਾਵੇਂ ਜੋ ਮਰਜ਼ੀ ਹੋ ਜੇ। ਸਭ ਨੇ ਸਾਡਾ ਮਖੌਲ ਉਡਾਉਣਾ ਕਿ ਗਰੀਬ ਘਰ ਦੀ ਕੁੜੀ ਲੈ ਆਏ ਵਿਆਹ ਕੇ। ਕੋਈ ਨਾ, ਤੂੰ ਦੇਖੀਂ ਫਿਰ ਜਦੋਂ ਤੂੰ ਅਮੀਰ ਘਰ ਦੀ ਕੁੜੀ ਵਿਆਹ ਕੇ ਲੈ ਆਵੇਂਗੀ ਨਾ, ਲੋਕੀ ਤੇਰਾ ਉਦੋਂ ਵੀ ਮਜ਼ਾਕ ਹੀ ਉਡਾਉਣਗੇ। ਕਮਲੀਏ, ਲੋਕਾਂ ਦਾ ਕੀ ਹੈ, ਲੋਕ ਤਾਂ ਸਭ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਨੇ। ਲੋਕਾਚਾਰੀ ਦੇ ਚੱਕਰ 'ਚ ਅਸੀਂ ਆਪਣਾ ਘਰ ਪਰਿਵਾਰ ਥੋੜ੍ਹੀ ਬਰਬਾਦ ਕਰਨਾ। ਹਰਜੀਤ ਸਿੰਘ ਨੇ ਸੁਖਦੀਪ ਕੌਰ ਨੂੰ ਫਿਰ ਪਿਆਰ ਨਾਲ ਸਮਝਾਉਣਾ ਸ਼ੁਰੂ ਕੀਤਾ। "ਤੁਸੀਂ ਆਪਣੀ ਫਿਲਾਸਫੀ ਨਾ ਝਾੜੋ ਜੀ ਮੇਰੇ ਅੱਗੇ, ਤੁਸੀਂ ਰਹਿਣ ਹੀ ਦਿਓ, ਮੈਂ ਆਪੇ ਲੱਭ ਲੂੰ ਕੋਈ ਹੋਰ ਸੋਹਣੀ ਜਿਹੀ ਕੁੜੀ ਮੇਰੇ ਗੁਰਤੇਜ ਲਈ।" ਸੁਖਦੀਪ ਨੇ ਅੱਗ ਬਬੂਲੀ ਹੁੰਦੀ ਨੇ ਜਵਾਬ ਦਿੱਤਾ। "ਮਤਲਬ ਫਿਰ ਤੇਰੀ ਪੱਕੀ ਨਾਂਹ ਏ ਇਸ ਰਿਸ਼ਤੇ ਤੋਂ?" "ਹਾਂਜੀ, ਕੋਰੀ ਨਾਂਹ ਹੈ ਮੇਰੀ ਬੱਸ।" "ਚੱਲ ਠੀਕ ਹੈ, ਮੈਂ ਧੱਕੇ ਨਾਲ ਤੈਥੋਂ ਹਾਂ ਕਰਵਾਉਣੀ ਵੀ ਨਹੀਂ ਚਾਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਗੁਰਤੇਜ ਦਾ ਰਿਸ਼ਤਾ ਕਿਸੇ ਧੱਕੇ ਵੱਸ ਸਿਰੇ ਚੜ੍ਹੇ ਤੇ ਉਸ ਲਈ ਆਪਣਾ ਘਰ-ਬਾਰ ਸਭ ਕੁਝ ਛੱਡ ਕੇ ਆਉਣ ਵਾਲੀ ਨੂੰ ਘਰ 'ਚ ਉਸਦੀ ਸੱਸ ਦਾ ਪਿਆਰ ਹੀ ਨਾ ਮਿਲੇ।" "ਹਾਂਜੀ ਠੀਕ ਹੈ ਜੀ ਫਿਰ।" ਹਰਜੀਤ ਸਿੰਘ ਨੇ ਕਦੇ ਨਹੀਂ ਸੋਚਿਆ ਸੀ ਕਿ ਸੁਖਦੀਪ ਦੀ ਸੋਚ ਇੰਨੀ ਘਟੀਆ ਹੋਵੇਗੀ। ਅੱਜ ਉਸਦਾ ਦਿਲ ਬਹੁਤ ਉਦਾਸ ਹੋ ਗਿਆ ਸੀ ਤੇ ਪਾਸਾ ਵੱਟ ਕੇ ਚੁੱਪ ਕਰਕੇ ਬੈੱਡ ਉੱਤੇ ਲੰਮਾ ਪੈ ਕੇ ਸੋਚਣ ਲੱਗਾ, ਆਖਿਰ ਇਹ ਰਿਸ਼ਤਾ ਸਿਰੇ ਕਿਵੇਂ ਚੜ੍ਹਾਇਆ ਜਾਵੇ? ਦੋਵਾਂ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਮੇਰੇ ਕਾਰਨ ਉਹਨਾਂ ਦੋਵਾਂ ਨੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਕਿੰਨੇ ਹੀ ਸੁਪਨੇ ਸਜਾ ਲਏ ਹੋਣਗੇ। ਉਹਨਾਂ ਦੋਵਾਂ ਨੇ ਤਾਂ ਮੇਰੇ ਉੱਤੇ ਭਰੋਸਾ ਕਰਕੇ ਮੇਰੀ ਹਾਂ ਵਿੱਚ ਹਾਂ ਮਿਲਾਈ ਸੀ, ਪਰ ਮੈਨੂੰ ਕੀ ਪਤਾ ਸੀ ਸੁਖਦੀਪ ਕੌਰ, ਮੈਂ ਕੀ ਜਵਾਬ ਦੇਵਾਂਗਾ ਸਭ ਨੂੰ? ਅੱਜ ਮੈਂ ਆਪਣੀਆਂ ਨਜ਼ਰਾਂ 'ਚ ਨੀਵਾਂ ਹੋ ਗਿਆ। ਸੋਚਿਆ ਕੁਛ ਹੋਰ ਸੀ ਤੇ ਬਣ ਕੁਛ ਹੋਰ ਗਿਆ। ਹੇ ਵਾਹਿਗੁਰੂ, ਜੇ ਇਹ ਰਿਸ਼ਤਾ ਨਾ ਸਿਰੇ ਚੜ੍ਹਿਆ ਤਾਂ ਮੈਂ ਸਾਰੀ ਉਮਰ ਇਹਨਾਂ ਬੱਚਿਆਂ ਦਾ ਗੁਨਾਹਗਾਰ ਬਣ ਕੇ ਕਿੱਦਾਂ ਜੀਵਾਂਗਾ? ਪਰਮਾਤਮਾ ਮਿਹਰ ਕਰੀਂ, ਹੁਣ ਤੇਰੇ ਹੱਥ ਵੱਸ ਹੈ ਸਭ ਕੁਛ। ਸੋਚਾਂ ਸੋਚਦੇ ਸੋਚਦੇ ਹਰਜੀਤ ਸਿੰਘ ਦੀ ਅੱਖ ਲੱਗ ਗਈ। ਅਗਲੇ ਦਿਨ ਸਵੇਰੇ ਗੁਰਤੇਜ ਮਾਂ-ਪਿਓ ਦੇ ਉੱਠਣ ਤੋਂ ਪਹਿਲਾਂ ਹੀ ਕਾਲਜ ਜੋਬ ਉੱਤੇ ਜਾ ਚੁੱਕਾ ਸੀ। ਉਸਨੇ ਹਰਜੀਤ ਸਿੰਘ ਨੂੰ ਮੈਸੇਜ ਕੀਤਾ ਹੋਇਆ ਸੀ ਕਿ ਉਹ ਕਾਲਜ ਪਹੁੰਚ ਗਿਆ ਹੈ, ਅੱਜ ਕੋਈ ਜ਼ਰੂਰੀ ਕੰਮ ਸੀ। ਹਰਜੀਤ ਸਿੰਘ ਤਾਂ ਗੁਰਤੇਜ ਨਾਲ ਰਾਤ ਵਾਲੀ ਗੱਲ ਕਰਨੀ ਚਾਹੁੰਦਾ ਸੀ, ਪਰ ਗੁਰਤੇਜ ਦਾ ਇੰਜ ਅਚਾਨਕ ਚਲੇ ਜਾਣਾ ਉਸਨੂੰ ਕੁਝ ਠੀਕ ਨਾ ਮਹਿਸੂਸ ਹੋਇਆ। ਅੱਜ ਹਰਜੀਤ ਸਿੰਘ ਵੀ ਘਰ ਕੁਝ ਖਾ ਕੇ ਨਾ ਗਿਆ, ਕਾਲਜ ਪਹੁੰਚ ਗਿਆ। ਸਭ ਤੋਂ ਪਹਿਲਾਂ ਉਸਨੇ ਜਸਲੀਨ ਨੂੰ ਫੋਨ ਕੀਤਾ। ਹੈਲੋ, ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਸਭ ਠੀਕ ਨੇ? ਹਾਂਜੀ ਅੰਕਲ ਜੀ। ਅੱਜ ਸਵੇਰੇ ਸਵੇਰੇ ਫੋਨ ਕੀਤਾ ਜੀ, ਕੋਈ ਖਾਸ ਗੱਲ ਸੀ? ਹਾਂਜੀ ਪੁੱਤ, ਤੂੰ ਨਾ ਹੁਣ ਏਅਰਟੈਲ ਸਟੋਰ ਨਾ ਆਵੀਂ, ਅਸੀਂ ਕੋਈ ਹੋਰ ਮੁੰਡਾ ਰੱਖ ਲਿਆ ਹੈ। ਤੈਨੂੰ ਤੇਰੀ ਤਨਖਾਹ ਮੈਂ ਦੇ ਦੇਵਾਂਗਾ। ਪੁੱਤ, ਐਵੇਂ ਨਾ ਹੁਣ ਚੰਗਾ ਨਹੀਂ ਲੱਗਣਾ ਫਿਰ ਕਿ ਤੂੰ ਇੱਥੇ ਆ ਕੇ ਕੰਮ ਕਰੇ। ਤੈਨੂੰ ਮੈਂ ਇੱਕ ਐਡਰੈਸ ਭੇਜਦਾ, ਤੂੰ ਉੱਥੇ ਚਲੀ ਜਾਵੀਂ। ਉਹ ਵੀ ਮੇਰੇ ਕਿਸੇ ਖਾਸ ਯਾਰ ਦਾ ਏਅਰਟੈਲ ਦਾ ਸਟੋਰ ਹੀ ਹੈ, ਉਹਨਾਂ ਤੈਨੂੰ ਕੰਮ 'ਤੇ ਰੱਖ ਲੈਣਾ ਹੈ। ਜੀ ਅੰਕਲ ਜੀ, ਜਿੱਦਾਂ ਤੁਸੀਂ ਆਖੋ ਜੀ। ਹਰਜੀਤ ਸਿੰਘ ਦੇ ਮੂੰਹ ਦਾ ਰੰਗ ਉੱਡਿਆ ਹੋਇਆ ਸੀ। ਬਹੁਤ ਔਖਾ ਉਸਨੇ ਆਪਣੇ ਆਪ ਨੂੰ ਕੰਟਰੋਲ ਕੀਤਾ ਹੋਇਆ ਸੀ। ਉਸਨੂੰ ਬਾਰ-ਬਾਰ ਸੁਖਦੀਪ ਦੀਆਂ ਗੱਲਾਂ ਯਾਦ ਆ ਰਹੀਆਂ ਸਨ। ਦੂਜੇ ਪਾਸੇ ਜਸਲੀਨ ਵੀ ਫੋਨ ਕੱਟਣ ਤੋਂ ਬਾਅਦ ਉਦਾਸ ਜਿਹੀ ਹੋ ਗਈ ਕਿ ਅੰਕਲ ਜੀ ਦੀ ਆਵਾਜ਼ 'ਚ ਅੱਜ ਨਾ ਕੋਈ ਹਾਸਾ ਸੀ।